ਵਿਧਵਾ ਨੂੰ ਦੁਨੀਆ ਟਿਕਣ ਨਹੀਂ ਦਿੰਦੀ, ਖਾਸ ਕਰਕੇ ਜਿਹਦਾ ਜਵਾਨੀ ਵਿੱਚ ਘਰ ਵਾਲਾ ਚਲਿਆ ਜਾਵੇ।
ਤੁਸੀਂ ਮੇਰੇ ਕਰਕੇ ਰੋਂਦੇ ਪਏ ਹੋ, ਉਦਾਂ ਹੀ ਮੈਂ ਆਪਣੇ ਅੰਮੂ ਕਰਕੇ ਰੋਨੀ ਆ।
ਬੁਆ, ਤੁਸੀਂ ਮੈਨੂੰ ਸੱਚੀ ਮੇਰੀ ਮੰਮੀ ਨਾਲ ਮਿਲਾ ਦੋਗੇ?
ਪਰ ਕੀ ਕਰਾਂ ਪੁੱਤ, ਤੇਰੀ ਮੰਮੀ ਹੀ ਨਹੀਂ ਮੰਨਦੀ।
ਜਿਹਦੇ ਨਾਲ ਮੇਰੀ ਜ਼ਿੰਦਗੀ ਜੁੜਨ ਲੱਗੀ ਆ, ਸ਼ਾਇਦ ਉਹ ਮੇਰੇ ਅੰਮੂ ਨੂੰ ਵਾਪਸ ਲਿਆਉਣ 'ਚ ਮੇਰਾ ਸਾਥ ਦੇਵੇ।
ਉਹ ਅਸੀਂ ਉਹਨਾਂ ਨੂੰ ਸਿਰਫ ਮਿੰਦੋ ਬਾਰੇ ਦੱਸਿਆ ਕਿ ਤੇਰੀ ਇੱਕ ਹੀ ਔਲਾਦ ਹੈ।
ਕੀ ਗੱਲ ਹੋ ਗਈ? ਤੁਸੀਂ ਗੇਟ 'ਚ ਖੜ ਗਏ, ਆ ਜਾਓ ਅੰਦਰ। ਅੰਦਰ ਕਿਉਂ ਨਹੀਂ ਆ ਰਹੇ? ਓ ਇੱਕ ਮਿੰਟ, ਤੁਸੀਂ ਕਿਤੇ ਇਹ ਤਾਂ ਨਹੀਂ ਸਮਝੀ ਜਾਂਦੇ ਵੀ ਮੈਂ ਤੁਹਾਡੇ ਸ਼ਗਨ ਕਰੂੰਗੀ, ਤੇਲ ਚੋਊਂਗੀ, ਪਾਣੀ ਵਾਰੂੰਗੀ? ਹੋ ਭੁੱਲ ਜਾਓ ਕਿ ਇਦਾਂ ਦਾ ਵੀ ਕੁਝ ਹੋਊਗਾ। ਵੈਸੇ ਵੀ ਸ਼ਗਨ ਤਾਂ ਨਾ ਇੱਕ ਵਾਰ ਹੁੰਦੇ ਆ ਤੇ ਉਹ ਤੁਹਾਡੇ ਦੋਨਾਂ ਦੇ ਹੋ ਹੀ ਚੁੱਕਿਆ। ਉਦਾਂ ਵੀ ਮੈਂ ਛੋਟੀ ਹੋ ਕੇ ਤੁਹਾਡੇ ਸ਼ਗਨ ਕਰਦੀ ਚੰਗੀ ਵੀ ਨਹੀਂ ਲੱਗਦੀ। ਆ ਜਾਓ ਅੰਦਰ।
ਕਿਰਨ ਪੁੱਤ, ਉਹ ਉੱਥੇ ਵੀ ਤੂੰ ਸ਼ਗਨ ਕਰਕੇ ਹੀ ਆਈ ਆ ਤੇ ਘਰੇ ਕਾਹਤੋਂ ਮਨਾ ਕਰੀ ਜਾਨੀ ਆ?
ਉੱਥੇ ਤਾਂ ਡੈਡੀ ਜੀ ਮੇਰੀ ਮਜਬੂਰੀ ਸੀ, ਹੁਣ ਮੰਮੀ ਜੀ ਤਾਂ ਹੈ ਨਹੀਂ, ਮੈਨੂੰ ਹੀ ਸ਼ਗਨ ਕਰਨੇ ਪੈਣੇ ਸੀ। ਉੱਥੇ ਤਾਂ ਮੈਂ ਤੁਹਾਡੀ ਲਾਜ ਰੱਖੀ ਆ।
ਆਜੋ ਜੀ, ਇਦਾਂ ਹੀ ਆਜੋ।
ਮਿੰਦੋ ਪੁੱਤ, ਆ ਜਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਨਾ ਹੁਣ ਕਾਹਤੋਂ ਪੈਰ ਅੱਗੇ ਰੱਖਦੀ ਆ? ਜਠਾਣੀਏ, ਤੇਰਾ ਦੂਜਾ ਵਿਆਹ ਮੰਨਿਆ, ਮੈਂ ਤੇਰੇ ਸ਼ਗਨ ਨਹੀਂ ਕੀਤੇ, ਪਰ ਇੰਨਾ ਕੁ ਤਾਂ ਤੈਨੂੰ ਪਤਾ ਹੋਣਾ ਚਾਹੀਦਾ ਨਾ, ਸ਼ਗਨਾਂ ਵਾਲਾ ਪੈਰ ਅੱਗੇ ਰੱਖ ਕੇ ਪਿੱਛੇ ਨਹੀਂ ਮੋੜੀਦਾ।
ਕਿਰਨ ਭੈਣੇ, ਮੈਂ ਇਹਨਾਂ ਸ਼ਗਨਾਂ ਅਪਸ਼ਗਨਾਂ ਨੂੰ ਕੁਛ ਨਹੀਂ ਮੰਨਦਾ। ਜਿਹਦੇ ਪਹਿਲਾਂ ਇੰਨੇ ਸ਼ਗਨ ਕੀਤੇ ਸੀ, ਉਹ ਕਿਹੜਾ ਸਾਥ ਨਿਭਾ ਗਈ।
ਵਾਹ ਜੇਠ ਜੀ, ਹਲੇ ਤਾਂ ਜਠਾਣੀ ਨੇ ਘਰ 'ਚ ਪੈਰ ਵੀ ਨਹੀਂ ਪਾਇਆ ਤੇ ਤੁਸੀਂ ਪਹਿਲਾਂ ਹੀ ਉਹਦੀ ਬੋਲੀ ਬੋਲਣ ਲੱਗ ਪਏ।
ਕਿਰਨ ਭੈਣੇ, ਉਹਨੇ ਕੋਈ ਅਪਸ਼ਗਨ ਕਰਨ ਲਈ ਪੈਰ ਪਿੱਛੇ ਨਹੀਂ ਸੀ ਕੀਤਾ, ਉਹਨੇ ਸਾਡੀ ਧੀ ਨੂੰ ਅੰਦਰ ਲਿਆਉਣ ਲਈ ਪੈਰ ਪਿੱਛੇ ਕੀਤਾ ਸੀ।
ਚਲੋ ਵਧੀਆ ਗੱਲ ਆ, ਹੁਣੇ ਤੋਂ ਇੱਕ ਦੂਜੇ ਦੀ ਬੋਲੀ ਸਮਝਣ ਲੱਗ ਗਏ। ਆ ਜਾਓ ਜੀ, ਤੁਹਾਨੂੰ ਤੁਹਾਡਾ ਕਮਰਾ ਦਿਖਾਈਏ।
ਪੁੱਤ, ਤੈਨੂੰ ਕਾਰਾਂ ਨਾਲ ਖੇਡਣ ਦਾ ਸ਼ੌਂਕ ਆ?
ਨਹੀਂ, ਇਹ ਤਾਂ ਮੇਰੇ ਮਾਮਾ ਜੀ ਦੀ ਕੁੜੀ ਦੀ ਗੱਡੀ ਆ।
ਅੱਛਾ, ਉਹ ਜਿਹੜੀ ਅੱਜ ਤੇਰੇ ਨਾਲ ਬੈਠੀ ਸੀ।
ਹਾਂਜੀ।
ਮੈਨੂੰ ਲੱਗ ਹੀ ਰਿਹਾ ਸੀ ਕਿ ਤੁਹਾਡੇ ਦੋਨਾਂ ਭੈਣਾਂ ਦਾ ਬਹੁਤ ਪਿਆਰ ਆ।
ਮੰਮੀ, ਨਵੀਂ ਤਾਂ ਆਹੀ ਆ।
ਹਾਂ ਪੁੱਤ, ਇਹੀ ਨੇ। ਇਹ ਮੇਰਾ ਮੁੰਡਾ ਜੀ ਸਾਹਿਬ। ਇਹ ਜਲਦੀ ਨਾ ਕਿਸੇ ਨਾਲ ਘੁਲਦਾ ਮਿਲਦਾ ਨਹੀਂ। ਮੇਰੇ ਪੁੱਤ ਨੇ ਕੁਛ ਨਹੀਂ ਖਾਦਾ ਹੋਣਾ ਸਵੇਰ ਦਾ। ਮੰਮਾ ਗਈ ਹੋਈ ਸੀ ਨਾ, ਚੱਲ ਤੈਨੂੰ ਕੁਛ ਖਵਾਵਾਂ। ਆ ਜਾਓ ਜੀ, ਹੁਣ ਤਾਂ ਇਹਨਾਂ ਨੂੰ ਗੱਲਾਂ ਕਰ ਹੀ ਲੈਣ ਦੋ।
ਕਿਰਨ ਦੀਆਂ ਗੱਲਾਂ ਦਾ ਗੁੱਸਾ ਨਾ ਕਰਿਓ ਜੀ, ਜੋ ਉਹਦੇ ਦਿਲ 'ਚ ਆ ਉਹੀ ਮੂੰਹ ਤੇ ਆ। ਪੁੱਤ, ਤੂੰ ਆਰਾਮ ਨਾਲ ਪਿੱਛੇ ਹੋ ਕੇ ਬਹਿ ਜਾ, ਮੈਂ ਮੰਮਾ ਨਾਲ ਗੱਲ ਕਰ ਲਵਾਂ। ਜੇ ਤੁਹਾਡੀ ਇਜਾਜ਼ਤ ਹੋਵੇ, ਮੈਂ ਤੁਹਾਨੂੰ ਕੁਝ ਕਹਿਣਾ ਸੀ।
ਕਹੋ, ਕੀ ਕਹਿਣਾ ਤੁਸੀਂ?
ਆਹੀ ਕਿ ਮੈਰਿਡ ਲਾਈਫ ਤਾਂ ਹੀ ਵਧੀਆ ਚੱਲ ਸਕਦੀ ਆ ਜੇ ਰਿਸ਼ਤੇ 'ਚ ਇੱਜ਼ਤ ਹੋਵੇ ਤੇ ਇੱਕ ਦੂਜੇ ਤੇ ਯਕੀਨ ਹੋਵੇ, ਪਿਆਰ ਹੋਵੇ, ਇਤਫਾਕ ਹੋਵੇ। ਮੇਰੇ ਕਹਿਣ ਦਾ ਮਤਲਬ, ਆਪਾਂ ਜਿਹੜੀ ਹੁਣ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਰਹੇ ਆ, ਇਹਦੇ ਵਿੱਚ ਆਪਾਂ ਇੱਕ ਦੂਜੇ ਤੋਂ ਕੋਈ ਗੱਲ ਨਹੀਂ ਲੁਕਾਉਣੀ।
ਸ਼ੁਕਰ ਆ ਰੱਬ ਨੇ ਮੇਰੀ ਸੁਣ ਲਈ। ਹੁਣ ਮੈਨੂੰ ਇਉਂ ਲੱਗਦਾ ਕਿ ਮੇਰੇ ਅੰਮੂ ਨੂੰ ਵਾਪਸ ਲਿਆਉਣ ਵਿੱਚ ਇਹ ਮੇਰਾ ਸਾਥ ਦੇਣਗੇ। ਇਹ ਗੱਲ ਕਹਿ ਕੇ ਤੁਸੀਂ ਮੇਰੇ ਦਿਲ ਦਾ ਬੋਝ ਹਲਕਾ ਕਰਤਾ। ਮੈਂ ਵੀ ਤੁਹਾਨੂੰ ਕੁਝ ਦੱਸਣਾ ਚਾਹੁੰਦੀ ਹਾਂ।
ਹਾਂਜੀ ਦੱਸਿਓ, ਜ਼ਰੂਰ ਦੱਸਿਓ, ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਕਹਿਣਾ ਚਾਹੁੰਦਾ। ਆਪਣੇ ਇੱਕ ਨਹੀਂ ਦੋ ਔਲਾਦਾਂ ਨੇ, ਤੇ ਮੈਨੂੰ ਐ ਲੱਗਦਾ ਦੂਜੀ ਔਲਾਦ ਹੁੰਦੇ ਹੋਏ ਵੀ ਉਹਦੇ ਬਾਰੇ ਲੁਕਾਉਣਾ ਇਹ ਚੰਗੀ ਗੱਲ ਨਹੀਂ।
ਜੀ, ਮੈਂ ਵੀ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਸੀ ਕਿ ਗੱਲ ਲੁਕਾਉਣੀ ਮੈਨੂੰ ਵੀ ਚੰਗੀ ਨਹੀਂ ਲੱਗਦੀ, ਕਿਉਂਕਿ ਰਿਸ਼ਤੇ ਦੀ ਬੁਨਿਆਦ ਝੂਠ ਤੇ ਨਹੀਂ ਹੁੰਦੀ।
ਹੂੰ ਮੰਨੂ।
ਮ- ਮੰਨੂ? ਮੰਨੂ ਕੌਣ?
ਮੰਨੂ ਮੇਰੀ ਧੀ ਆ, ਮੇਰੇ ਪਹਿਲੇ ਵਿਆਹ ਤੋਂ ਆਪਣੀ ਦੂਜੀ ਔਲਾਦ। ਮੰਨੂ, ਉਹ ਲਓ ਆ ਗਈ। ਦੇਖ ਮੰਨੂ, ਤੇਰੀ ਮੰਮੀ ਆਈ ਆ, ਨਾਲ ਤੇਰੀ ਭੈਣ ਵੀ।
ਨਾ ਹੀ ਇਹ ਮੇਰੀ ਭੈਣ ਆ ਤੇ ਨਾ ਹੀ ਇਹ ਮੇਰੀ ਮੰਮੀ ਆ।
ਆ ਲੈ ਪੁੱਤ, ਖਾ।
ਬੁਆ, ਤੁਸੀਂ ਨਾ ਖਿਲਾਓ, ਮੈਂ ਆਪਣੇ ਆਪ ਖਾ ਲੂੰਗਾ।
ਓ ਵੈਰੀ ਗੁੱਡ। ਆ ਲੈ, ਇੱਕ ਬੁਰਕੀ ਮੇਰੇ ਤੋਂ ਖਾ ਲਾ, ਬਾਕੀ ਤੂੰ ਆਪੇ ਹੀ ਖਾ ਲਈ।
ਵਾਹ ਸੋਨੀ, ਮੈਂ ਤਾਂ ਰੋਟੀ ਲੈ ਕੇ ਇਹਦੇ ਅੱਗੇ ਪਿੱਛੇ ਫਿਰਦੀ ਸੀ, ਆ ਤੂੰ ਤਾਂ ਕਮਾਲ ਹੀ ਕਰ ਦਿੱਤਾ। ਮੁੰਡਾ ਅੱਜ ਕਹੀ ਜਾਂਦਾ ਮੈਂ ਰੋਟੀ ਆਪ ਖਾਣੀ ਆ।
ਹਜੇ ਤਾਂ ਬੇਬੇ ਸ਼ੁਰੂਆਤ ਹੈ, ਤੁਸੀਂ ਅੱਗੇ ਅੱਗੇ ਦੇਖਿਓ ਕੀ ਬਣਦਾ। ਆ ਲੈ ਫਤਿਹ ਪੁੱਤ, ਆਪਣੀ ਰੋਟੀ ਹੁਣ ਤੂੰ ਆਪੇ ਖਾ ਕੇ ਦਿਖਾ ਮੈਨੂੰ।
ਰੋਟੀ ਤਾਂ ਮੈਂ ਖਾ ਲੈਣਾ ਬੁਆ, ਪਰ ਮੇਰਾ ਵਾਅਦਾ ਤੁਹਾਨੂੰ ਯਾਦ ਹੈ ਨਾ ਬੁਆ?
ਵਾਦਾ? ਪੁੱਤ, ਕਿਹੜਾ ਵਾਦਾ?
ਓਹੋ ਬੁਆ, ਤੁਸੀਂ ਮੇਰੇ ਮੰਮੀ ਨਾਲ ਬੁਲਾਉਣਾ ਸੀ, ਭੁੱਲ ਗਏ? ਕੀ ਹੋਇਆ ਬੁਆ, ਬੋਲਦੇ ਕਿਉਂ ਨਹੀਂ ਪਏ?
ਕੀ ਬੋਲਾਂ ਅੰਮੂ ਪੁੱਤ, ਮੇਰਾ ਕੀਤਾ ਹੋਇਆ ਵਾਅਦਾ ਤਾਂ ਮੈਨੂੰ ਯਾਦ ਹੈ, ਪਰ ਪੁੱਤ ਮੈਂ ਵਾਅਦਾ ਨਿਭਾ ਨਹੀਂ ਸਕਦੀ।
ਤੁਸੀਂ ਬਹੁਤ ਝੂਠੇ ਹੋ ਬੁਆ, ਤੁਸੀਂ ਮੈਨੂੰ ਪਹਿਲਾਂ ਕਿਹਾ ਸੀ ਤੁਸੀਂ ਮੇਰੀ ਮੰਮੀ ਨਾਲ ਮਿਲਾਓਗੇ।
ਹਾਂ, ਕਿਹਾ ਸੀ ਪੁੱਤ, ਪਰ ਹੁਣ ਨਹੀਂ ਮਿਲਾ ਸਕਦੀ।
ਕਿਉਂ ਨਹੀਂ ਮਿਲਾ ਸਕਦੇ? ਦੱਸੋ ਮੈਨੂੰ।
ਕਿਉਂਕਿ ਪੁੱਤ, ਤੇਰੀ ਮਾਂ ਨੇ ਦੂਜਾ ਵਿਆਹ ਕਰਵਾ ਲਿਆ। ਹਾਂ ਪੁੱਤ, ਦੂਜਾ ਵਿਆਹ। ਉਹ ਬਿੰਦੋ ਨੂੰ ਲੈ ਕੇ ਦੂਸਰੇ ਪਰਿਵਾਰ 'ਚ ਰਹਿ ਰਹੀ ਆ। ਪੁੱਤ, ਉਹਨੇ ਤੈਨੂੰ ਛੱਡ ਦਿੱਤਾ, ਆਪਣੇ ਦਿਲੋਂ ਦਿਮਾਗ 'ਚੋਂ ਕੱਢਤਾ। ਹੁਣ ਤੂੰ ਵੀ ਉਹਨੂੰ ਛੱਡ ਦੇ।
ਏਦਾਂ ਨਹੀਂ ਹੋ ਸਕਦਾ, ਮੇਰੀ ਮੰਮਾ ਮੈਨੂੰ ਨਹੀਂ ਭੁੱਲ ਸਕਦੇ।
ਭੁੱਲ ਨਹੀਂ ਸਕਦੀ ਇੱਥੇ, ਉਹ ਭੁੱਲ ਗਈ ਆ ਉਹ, ਤਾਂ ਹੀ ਤਾਂ ਦੂਜੀ ਥਾਂ ਵਿਆਹ ਕਰਾ ਕੇ ਬੈਠੀ ਆ ਉਹ। ਦੇਖ ਤਾਂ ਸਹੀ ਕੀ ਚੱਜ ਕਰਦਾ ਫਿਰਦਾ। ਓਏ ਉਹਨੇ ਨਹੀਂ ਹੁਣ ਵਾਪਸ ਆਉਣਾ।
ਦਾਦੀ, ਤੁਸੀਂ ਝੂਠੇ ਹੋ, ਤੁਸੀਂ ਨਹੀਂ ਮੈਨੂੰ ਮਿਲਣ ਦਿੰਦੇ ਮੰਮੀ ਨਾਲ।
ਉਰੇ ਆ ਪੁੱਤ, ਇੱਥੇ ਬੈਠ। ਮੰਨਿਆ ਤੇਰੀ ਦਾਦੀ ਝੂਠ ਬੋਲਦੀ ਆ, ਤੈਨੂੰ ਤੇਰੀ ਮੰਮੀ ਨਾ ਮਿਲਣ ਨਹੀਂ ਦਿੰਦੀ, ਪਰ ਤੈਨੂੰ ਆਪਣੀ ਭੂਆ ਤੇ ਤਾਂ ਭਰੋਸਾ ਨਾ ਪੁੱਤ। ਮੈਂ ਤੈਨੂੰ ਤੇਰੀ ਮਾਂ ਨਾਲ ਮਿਲਾਉਣਾ ਚਾਹੁੰਦੀ ਸੀ, ਪਰ ਹੁਣ ਜੇ ਤੇਰੀ ਮਾਂ ਹੀ ਨਹੀਂ ਤੈਨੂੰ ਮਿਲਣਾ ਚਾਹੁੰਦੀ, ਮੈਂ ਪੁੱਤ ਦੱਸ ਕੀ ਕਰਾਂ?
ਕਿਉਂ ਨਹੀਂ ਮਿਲਣਾ ਚਾਹੁੰਦੀ? ਮੈਨੂੰ ਤਾਂ ਮੰਮਾ ਬਹੁਤ ਪਿਆਰ ਕਰਦੇ ਆ।
ਕਰਦੀ ਸੀ ਪੁੱਤ ਤੈਨੂੰ ਪਿਆਰ, ਪਰ ਹੁਣ ਨਹੀਂ ਕਰਦੀ। ਜਦੋਂ ਦੀ ਉਹ ਇਸ ਘਰ ਚੋਂ ਗਈ ਹੈ ਨਾ, ਉਹਦਾ ਪਿਆਰ ਸਿਰਫ ਮਿੰਦੋ ਲਈ ਰਹਿ ਗਿਆ।
ਬਾਕੀ ਜੇ ਤੈਨੂੰ ਪੁੱਤ ਹਜੇ ਵੀ ਤੇਰੀ ਭੂਆ ਤੇ ਯਕੀਨ ਨਹੀਂ ਨਾ, ਮੈਂ ਤੈਨੂੰ ਤੇਰੀ ਮੰਮੀ ਨੂੰ ਦਿਖਾਉਂਗੀ, ਪਰ ਦੂਰੋਂ ਖੜ ਕੇ। ਤੂੰ ਆਪ ਹੀ ਦੇਖ ਲਈ, ਉਹ ਤੇਤੋਂ ਬਿਨਾਂ ਦੋਵੇਂ ਜਾਣੀਆਂ ਕਿੰਨੀਆਂ ਖੁਸ਼ ਨੇ। ਬੋਲ, ਚੱਲੇਗਾ ਤੂੰ ਮੇਰੇ ਨਾਲ? ਦੇਖੇਗਾ? ਪਰ ਤੂੰ ਮੇਰੇ ਨਾਲ ਇੱਕ ਵਾਅਦਾ ਕਰ, ਜੇ ਤੂੰ ਦੇਖ ਲਿਆ ਉਸ ਤੋਂ ਬਾਅਦ ਤੂੰ ਮਿਲਣ ਨੂੰ ਨਹੀਂ ਕਹੇਂਗਾ ਆਪਣੀ ਮਾਂ ਨੂੰ।
ਠੀਕ ਆ ਬੁਆ, ਮੰਮਾ ਖੁਸ਼ ਦਿਖੇਗੇ ਤਾਂ ਮੈਂ ਕਦੇ ਨਹੀਂ ਉਹਨਾਂ ਦਾ ਨਾਮ ਲੂੰਗਾ।
ਠੀਕ ਆ ਪੁੱਤ, ਮੈਂ ਤੈਨੂੰ ਜਲਦੀ ਹੀ ਦਿਖਾ ਕੇ ਲਿਆਉਣੀ ਆ। ਹੁਣ ਤੂੰ ਅੰਦਰ ਜਾ ਕੇ ਖੇਡ।
ਸੋਨੀ, ਤੈਨੂੰ ਪਤਾ ਵੀ ਆ ਤੂੰ ਕੀ ਕਰ ਰਹੀ ਆ? ਜੇ ਮਾਂ ਨੂੰ ਮੋਹ ਦਾ ਮਾਰਿਆ ਹੋਇਆ ਉਹਨੂੰ ਚਿੰਬੜ ਗਿਆ ਫੇਰ?
ਬੇਬੇ, ਤੂੰ ਹਜੇ ਤੱਕ ਫਿਰ ਆਪਣੀ ਧੀ ਨੂੰ ਸਮਝੀ ਹੋਈ ਨਹੀਂ। ਅੰਮੂ ਉੱਥੇ ਜਾ ਕੇ ਉਹੀ ਦੇਖੂ ਜੋ ਮੈਂ ਉਹਨੂੰ ਦਿਖਾਉਣਾ ਚਾਹੁੰਦੀ ਆ।
ਤੂੰ ਨਾ ਆਹ ਡਾਇਲੌਗ ਬਾਜੀ ਛੱਡ, ਆ ਮੇਰੇ ਤਾਂ ਸਿੱਧੀ ਉੱਪਰ ਦੀ ਨਿਕਲ ਜਾਂਦੀ ਆ। ਤੂੰ ਮੈਨੂੰ ਪਹਿਲਾਂ ਇਹ ਦੱਸ ਕਿ ਕਰਨ ਕੀ ਲੱਗੀ ਆ?
ਕਰਨਾ ਕੀ ਆ ਬੇਬੇ, ਆ ਅੰਮੂ ਨੂੰ ਇੱਕ ਝਟਕਾ ਦੇਣਾ। ਆਹੀ ਅੰਮੂ ਜਿਹੜਾ ਮਾਮਾ ਕਰਦਾ ਫਿਰਦਾ ਨਾ, ਭੂਆ ਭੂਆ ਨਾ ਕਹਿਣ ਲੱਗ ਗਿਆ ਤਾਂ ਮੇਰਾ ਨਾਂ ਬਦਲਦੀ।
ਆਪਾਂ ਥੋੜੀ ਦੇਰ ਇੱਥੇ ਬੈਠ ਜਾਈਏ?
ਹਾਂਜੀ ਹਾਂਜੀ, ਬਹਿ ਜਾਂਦੇ ਆ। ਮੈਂ ਤੁਹਾਨੂੰ ਇੱਕ ਗੱਲ ਪੁੱਛਾਂ?
ਹਾਂਜੀ, ਪੁੱਛੋ।
ਮੈਂ ਤੁਹਾਨੂੰ ਕਦੋਂ ਦਾ ਦੇਖ ਰਿਹਾ, ਤੁਸੀਂ ਚੁੱਪ-ਚੁੱਪ ਕਿਉਂ ਬੈਠੇ ਹੋ? ਜੇ ਕੋਈ ਗੱਲ ਆ ਤਾਂ ਦੱਸੋ, ਆਪਾਂ ਗੁਰੂ ਘਰ ਦੇ ਬਾਹਰ ਬੈਠੇ ਆ।
ਗੱਲ ਤਾਂ ਜੀ ਅਸਲ 'ਚ ਮੈਨੂੰ ਪਤਾ ਨਹੀਂ ਸੀ ਕਿ ਤੁਹਾਡੇ ਪਹਿਲੇ ਵਿਆਹ ਦੀ ਵੀ ਬੇਟੀ ਆ।
ਤੇ ਮੈਨੂੰ ਕਿਹੜਾ ਪਤਾ ਸੀ ਡੈਡੀ ਦਾ ਦੂਜਾ ਵਿਆਹ ਕਰਾ ਕੇ ਮੈਨੂੰ ਭੈਣ ਹੀ ਮਿਲਣੀ ਆ, ਭਰਾ ਨਹੀਂ।
ਮੰਨੂ ਪੁੱਤ, ਥੋੜਾ ਜਿਹਾ ਪਿਆਰ ਨਾਲ ਗੱਲ ਕਰ। ਮੈਂ ਤਾਂ ਭਾਬੀ ਨੂੰ ਸਾਰਾ ਕੁਝ ਦੱਸਣ ਨੂੰ ਕਿਹਾ ਸੀ, ਤੁਹਾਨੂੰ ਭਾਬੀ ਨੇ ਮੰਨੂ ਬਾਰੇ ਦੱਸਿਆ ਨਹੀਂ?
ਹੋ ਸਕਦਾ ਤੁਹਾਡੀ ਭਾਬੀ ਨੇ ਦੱਸਿਆ ਹੋਵੇ, ਪਰ ਮੇਰੀ ਭਾਬੀ ਦੱਸਣਾ ਭੁੱਲ ਗਈ ਹੋਵੇ।
ਅੱਛਾ ਜੀ, ਵੈਸੇ ਇਹ ਗੱਲਾਂ ਤਾਂ ਪਹਿਲਾਂ ਦੱਸਣੀਆਂ ਚਾਹੀਦੀਆਂ ਨੇ। ਤੁਹਾਡੇ ਵੱਲੋਂ ਤਾਂ ਨਹੀਂ ਕੋਈ ਇਹੋ ਜਿਹੀ ਗੱਲ ਜਿਹੜੀ ਮੈਨੂੰ ਨਾ ਪਤਾ ਹੋਵੇ? ਮੈਂ ਇਹ ਤਾਂ ਪੁੱਛਦਾ ਕਿਉਂਕਿ ਗੱਲਾਂ ਲੁਕਾਉਣ ਨਾਲ ਨਾ ਰਿਸ਼ਤੇ ਬਹੁਤ ਜਲਦੀ ਟੁੱਟ ਜਾਂਦੇ ਨੇ, ਤੇ ਮੈਂ ਨਹੀਂ ਚਾਹੁੰਦਾ ਕਿ ਆਪਣਾ ਰਿਸ਼ਤਾ ਟੁੱਟੇ।
ਅ
ਕੀ ਗੱਲ ਹੋ ਗਈ, ਚੁੱਪ ਕਿਉਂ ਹੋ ਗਏ? ਜੇ ਕੋਈ ਦਿਲ 'ਚ ਗੱਲ ਹੈ ਤਾਂ ਦੱਸੋ।
ਦਿਲ 'ਚ ਤਾਂ ਬਹੁਤ ਗੱਲਾਂ ਨੇ ਜੀ ਜੋ ਤੁਹਾਡੇ ਨਾਲ ਕਰਨਾ ਚਾਹੁੰਦੀ ਹਾਂ, ਪਰ ਤੁਸੀਂ ਟੈਨਸ਼ਨ ਨਾ ਲਓ, ਰਿਸ਼ਤਾ ਟੁੱਟਣ ਵਾਲੀ ਕੋਈ ਗੱਲ ਨਹੀਂ। ਇੱਕ ਗੱਲ ਦੱਸੋਗੇ, ਮੰਨੂ ਇੰਨੀ ਖਿਜੀ ਖਿਜੀ ਕਿਉਂ ਰਹਿੰਦੀ ਆ?
ਮੇਰੇ ਬਾਰੇ ਨਾ ਗੱਲ ਕਰਨ ਦੀ ਕੋਈ ਲੋੜ ਨਹੀਂ। ਪਾਪਾ, ਮੈਂ ਉੱਥੇ ਖੜੀ ਹਾਂ, ਆ ਜਿਓ।
ਅਸਲ 'ਚ ਇਹਨੇ ਜੋ ਕੁਝ ਵੀ ਬਚਪਨ ਤੋਂ ਚਾਹਿਆ ਨਾ, ਇਹਨੂੰ ਉਹ ਮਿਲਿਆ ਹੀ ਨਹੀਂ, ਨਾ ਮਾਂ ਦਾ ਪਿਆਰ ਤੇ ਨਾ ਭਰਾ।
ਮਾਂ ਦਾ ਪਿਆਰ ਦੇਣ ਦੀ ਤਾਂ ਮੈਂ ਪੂਰੀ ਕੋਸ਼ਿਸ਼ ਕਰੂੰਗੀ, ਪਰ ਭਰਾ।
ਕੋਈ ਗੱਲ ਨਹੀਂ ਜੀ, ਉਹ ਨਿਆਣੀ ਆ, ਹੌਲੀ ਹੌਲੀ ਸਮਝ ਜੂਗੀ। ਉਹ ਤੂੰ ਉਹ ਤਾਂ ਚੱਲ ਹੈ ਹੀ ਇਦਾਂ ਦੀ, ਤੈਨੂੰ ਵੀ ਤੇਰੇ ਭਰਾ ਦੀ ਕਮੀ ਖਲਦੀ ਆ। ਉਹ ਕਮਲੀਏ, ਫਿਰ ਤੇਰਾ ਮੂੰਹ ਕਾਤੇ ਉਤਰਿਆ ਹੋਇਆ? ਖੁਸ਼ ਰਹਿ। ਇਹ ਕੀ ਝੂਠੀ ਜੀ ਸਮਾਈਲ ਆ? ਚੱਲ ਹੱਸ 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 ਹੱਸ।
ਦੇਖਿਆ ਅਮੂ, ਤੇਰੀ ਭੈਣ ਮਿੰਦੋ ਤੇ ਤੇਰੀ ਮੰਮੀ ਨਵੇਂ ਪਾਪਾ ਨਾਲ ਕਿੰਨੀਆਂ ਖੁਸ਼ ਨੇ। ਦੇਖ ਲਾ ਪੁੱਤ, ਉਹਨਾਂ ਨੂੰ ਤਾਂ ਤੇਰੀ ਕਦੇ ਹੁਣ ਯਾਦ ਵੀ ਨਹੀਂ ਆਉਂਦੀ ਤੇ ਤੂੰ ਰੋ ਰੋ ਕੇ ਆਪਣਾ ਬੁਰਾ ਹਾਲ ਕੀਤਾ ਪਿਆ।
ਹੁਣ ਨਹੀਂ ਰੋਊਂਗਾ, ਕਦੇ ਨਹੀਂ ਰੋਊਂਗਾ। ਉਹ ਨਹੀਂ ਮੈਨੂੰ ਯਾਦ ਕਰਨਗੇ ਤਾਂ ਮੈਂ ਆਪ ਨਹੀਂ ਕਰੂੰਗਾ ਉਹਨਾਂ ਨੂੰ ਯਾਦ।
ਪੁੱਤ, ਅੱਜ ਤੋਂ ਬਾਅਦ ਮੈਂ ਤੈਨੂੰ ਯਾਦ ਕਰਨ ਵੀ ਨਹੀਂ ਦੇਣਾ, ਕਿਉਂਕਿ ਅੱਜ ਤੋਂ ਬਾਅਦ ਮੈਂ ਤੇਰੀ ਭੂਆ ਨਹੀਂ, ਤੇਰੀ ਮੰਮੀ ਆ ਪੁੱਤ।